ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਇਹ ਤੁਸੀਂ ਵਿਆਹ ਦੀ ਵੱਖਰੀ ਹੀ ਵੀਡੀਓ ਦੇਖ ਰਹੇ ਹੋ। ਗੋਡੇ ਗੋਡੇ ਮੀਂਹ ਦੇ ਵਿੱਚ ਭੰਗੜਾ ਕਿਵੇਂ ਬਰਾਤ ਪਾ ਰਹੀ ਹੈ ਤੇ ਢੋਲੀ ਢੋਲ ਵਜਾ ਰਿਹਾ ਹੈ ਤੇ ਮੂਵੀ ਵਾਲਾ ਕੈਮਰੇ ਵਾਲਾ ਫੋਟੋਆਂ ਖਿੱਚ ਰਹੇ ਨੇ। ਸੋ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਵੇ। ਤਾਂ ਅਕਸਰ ਹੀ ਦੇਖਦੇ ਹਾਂ ਕਿ ਮੀਂਹ ਦੇ ਵਿੱਚ ਕਾਫੀ ਜ਼ਿਆਦਾ ਵਿਆਹ ਖਰਾਬ ਹੋ ਜਾਂਦੇ ਹਨ। ਮੀਂਹ ਦੇ ਪਾਣੀ ਦੇ ਕਾਰਨ ਕਾਫੀ ਜ਼ਿਆਦਾ ਟੈਂਟ ਖਰਾਬ ਹੁੰਦੇ ਹਨ ਅਤੇ ਕਾਫੀ ਜ਼ਿਆਦਾ ਗਰੀਬ ਪਰਿਵਾਰਾਂ ਦਾ ਨੁਕਸਾਨ ਵੀ ਹੋ ਜਾਂਦਾ ਹੈ। ਪਹਿਲਾਂ ਤਾਂ ਵਿਆਹ ਦੇ ਵਿੱਚ 12 ਵਜੇ ਤੱਕ ਵੇਟ ਕਰਦੇ ਹਨ ਕਿ ਪਾਣੀ ਘੱਟ ਜਾਵੇਗਾ, ਪਰ ਸਾਰੇ ਰਿਸ਼ਤੇਦਾਰ ਦੇਖਦੇ ਹੀ ਰਹਿੰਦੇ ਹਨ ਕਿ ਪਾਣੀ ਤਾਂ ਘਟਣ ਦਾ ਨਾਂ ਹੀ ਨਹੀਂ ਲੈਂਦਾ। ਫਿਰ ਸਲਾਹ ਕਰਦੇ ਹਨ ਕਿ ਇਸ ਤਰ੍ਹਾਂ ਹੀ ਜਸ਼ਨ ਮਨਾਇਆ ਜਾਵੇ, ਤਾਂ ਫਿਰ ਭੰਗੜਾ ਪਾਉਣਾ ਸ਼ੁਰੂ ਕਰ ਦਿੰਦੇ ਹਨ। ਤਾਂ ਢੋਲੀ ਨੂੰ ਵੀ ਕਹਿੰਦੇ ਹਨ ਕਿ ਤੂੰ ਢੋਲ ਵਜਾ, ਅਤੇ ਇਸ ਤਰ੍ਹਾਂ ਹੀ ਬਰਾਤ ਨੂੰ ਲੈ ਜਾਂਦੇ ਹਨ ਵਿੱਚ ਪਾਣੀ ਦੇ ਹੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।